Pro Punjab Tv ਤੇ ਤੁਹਾਡਾ ਸਵਾਗਤ ਹੈ। ਮੈਂ ਮਨਦੀਪ ਜੋਤ ਸਿੰਘ। ਰੇਹੜੇ ਵਾਲੀ ਫੋਟੋ ਵਾਇਰਲ ਹੋਣ ਮਗਰੋਂ ਰੇਹੜੇ ਦਾ ਮਾਲਕ ਸਾਹਮਣੇ ਆਇਆ। ਜੀ ਹਾਂ, ਦੱਸ ਦੇ ਕਿ ਰੇਹੜੇ ਦਾ ਮਾਲਕ ਸਾਹਮਣੇ ਆਇਆ ਔਰ ਵੱਡੇ ਖੁਲਾਸੇ ਕਰਦਾ ਨਜ਼ਰ ਆ ਰਿਹਾ ਹੈ। ਤਾਂ ਦੱਸ ਦੇ ਕਿ ਤਸਵੀਰਾਂ ਤੁਹਾਨੂੰ ਵਿਖਾਵਾਂਗੇ ਆਈਜੀ ਸੁਖਚੈਨ ਸਿੰਘ ਗਿੱਲ ਹੋਣਾ ਦੇ ਵੱਲੋਂ ਜਦੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਔਰ ਉਹਨਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਕਿਵੇਂ ਕਿਵੇਂ ਜਿਹੜਾ ਅੰਮ੍ਰਿਤਪਾਲ ਸਿੰਘ ਹੋਣਾ ਨੇ ਆਪਣੇ ਟਿਕਾਣੇ ਬਦਲੇ। ਤਾਂ ਦੱਸ ਦੇ ਕਿ ਅਜਿਹਾ ਪੰਜਾਬ ਪੁਲਿਸ ਦਾ ਦਾਅਵਾ ਹੈ ਔਰ ਉਸ ਤੋਂ ਬਾਅਦ ਜਿਹੜਾ ਜਿੰਨੀਆਂ ਵੀ ਸੀਸੀਟੀਵੀ ਫੁਟੇਜ ਆਈਆਂ, ਤਾਂ ਦੱਸ ਦੇ ਕਿ ਜਿੰਨੀਆਂ ਵੀ ਸੀਸੀਟੀਵੀ ਫੁਟੇਜ ਆਈਆਂ ਸਾਰੀਆਂ ਪੁਲਿਸ ਵੱਲੋਂ ਜਿਹੜਾ ਰਿਲੀਜ਼ ਕੀਤੀਆਂ ਗਈਆਂ। ਔਰ ਉਸ ਤੋਂ ਬਾਅਦ ਜਿਹੜਾ ਪੁਲਿਸ ਦੇ ਦਾਅਵਿਆਂ ਮੁਤਾਬਕ, ਦੱਸ ਦਈਏ ਕਿ ਪੁਲਿਸ ਦੇ ਦਾਅਵਿਆਂ ਮੁਤਾਬਕ ਅੱਜ ਵੀ ਜਦੋਂ ਸੀਸੀਟੀਵੀ ਫੁਟੇਜ ਰਿਲੀਜ਼ ਕੀਤੀ ਜਾਂਦੀ ਹੈ ਉਸ ਦੇ ਵਿੱਚ ਦੱਸਿਆ ਜਾਂਦਾ, ਪੁਲਿਸ ਕਹਿੰਦੀ ਹੈ ਕਿ ਅੰਮ੍ਰਿਤਪਾਲ ਔਰ ਪੱਪਲਪ੍ਰੀਤ ਜਾ ਰਹੇ ਸੀ। ਤਾਂ ਤਸਵੀਰਾਂ ਤੁਹਾਨੂੰ ਵਿਖਾਵਾਂਗੇ। ਤਸਵੀਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੀ ਹੈ ਜਦੋਂ ਅੰਮ੍ਰਿਤਪਾਲ ਸਿੰਘ ਹੋਣਾ ਦੇ ਫਰਾਰ ਹੋਣ ਦੀਆਂ ਗੱਲਾਂ ਪੰਜਾਬ ਪੁਲਿਸ ਦੇ ਵੱਲੋਂ ਕਹੀਆਂ ਜਾਂਦੀਆਂ। ਤਾਂ ਦੱਸ ਦਈਏ ਕਿ ਹੁਣ ਜਿਹੜਾ ਰੇਹੜੇ ਦਾ ਮਾਲਕ ਸਾਹਮਣੇ ਆਇਆ। ਤਾਂ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਵੱਲੋਂ ਕੱਲ੍ਹ ਹੀ ਇਹ ਸੀਸੀਟੀਵੀ ਵੀਡੀਓ ਵੀ ਰਿਲੀਜ਼ ਕੀਤਾ ਗਿਆ ਔਰ ਫੋਟੋ ਵੀ ਜਿਹੜੀ ਹੈ ਰਿਲੀਜ਼ ਕੀਤੀ ਗਈ ਸੀ ਕਿ ਇਹ ਰੇਹੜੇ ਦੇ ਉੱਪਰ ਜੋ ਸ਼ਖਸ ਬੈਠਾ ਹੈ ਉਹ ਅੰਮ੍ਰਿਤਪਾਲ ਹੈ, ਅਜਿਹਾ ਪੁਲਿਸ ਦਾ ਕਹਿਣਾ ਸੀ। ਜੀ ਹਾਂ, ਦੱਸ ਦਈਏ ਕਿ ਪੰਜਾਬ ਪੁਲਿਸ ਦਾ ਅਜਿਹਾ ਦਾਅਵਾ ਹੈ ਕਿ ਇਹ ਰੇਹੜੇ ਦੇ ਉੱਪਰ ਜੋ ਬੈਠਾ ਉਹ ਪੱਪਲਪ੍ਰੀਤ ਸਿੰਘ ਔਰ ਅੰਮ੍ਰਿਤਪਾਲ ਸਿੰਘ ਨੇ। ਤਾਂ ਦੱਸ ਦੇ ਕਿ ਹੁਣ ਰੇਹੜੇ ਦਾ ਮਾਲਕ ਸਾਹਮਣੇ ਆਇਆ ਔਰ ਰੇਹੜੇ ਦਾ ਮਾਲਕ ਕੀ ਕਹਿ ਰਿਹਾ ਹੈ ਉਹ ਵੀ ਤੁਹਾਨੂੰ ਸੁਣਾਵਾਂਗੇ। ਤਾਂ ਦੱਸ ਦੇ ਕਿ ਫਿਲਹਾਲ ਦੋ ਤਸਵੀਰਾਂ ਤੁਹਾਡੇ ਸਾਹਮਣੇ, ਇੱਕ ਤਸਵੀਰ ਉਸ ਰੇਹੜੇ ਦੀ ਹੈ ਔਰ ਉਸ ਤੋਂ ਬਾਅਦ ਜਿਹੜਾ ਦੂਸਰੀ ਤਸਵੀਰ ਹੈ ਉਹ ਸੀਸੀਟੀਵੀ ਫੁਟੇਜ ਹੈ ਜਦੋਂ ਰੇਹੜੇ ਦੇ ਉੱਪਰ ਬਾਈਕ ਰੱਖ ਕੇ ਦੋ ਸ਼ਖਸ ਜਿਹੜੇ ਹੈ ਆ ਰਹੇ ਹੁੰਦੇ ਆ। ਤਾਂ ਦੱਸ ਦੇ ਕਿ ਇਹ ਸ਼ਖਸ ਦੇ ਬਾਰੇ ਪੁਲਿਸ ਦਾ ਕਹਿਣਾ ਹੈ ਕਿ ਇਹ ਦੋ ਸ਼ਖਸ ਜਿਹੜੇ ਨੇ ਇਹ ਅੰਮ੍ਰਿਤਪਾਲ ਸਿੰਘ ਔਰ ਨਾਲ ਪੱਪਲਪ੍ਰੀਤ ਸਿੰਘ ਨੇ। ਤਾਂ ਦੱਸ ਦੇ ਕਿ ਅਜਿਹਾ ਪੰਜਾਬ ਪੁਲਿਸ ਦਾ ਕਹਿਣਾ ਹੈ। ਪੰਜਾਬ ਪੁਲਿਸ ਜਿਵੇਂ ਜਿਵੇਂ ਦਾਅਵੇ ਕਰ ਰਹੀ ਹੈ ਉਹ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਤਾਂ ਦੱਸ ਦੇ ਕਿ ਤਸਵੀਰਾਂ ਇੱਕ ਵਾਰ ਦੇਖੋ, ਤਸਵੀਰਾਂ ਤੁਹਾਨੂੰ ਇਸ ਰੇਹੜੇ ਦਾ ਚਾਲਕ ਜੋ ਰੇਹੜਾ ਚਲਾ ਰਿਹਾ ਹੈ ਉਹ ਵੀ ਹੁਣ ਕੈਮਰਾ ਸਾਹਮਣੇ ਆਇਆ। ਰੇਹੜੇ ਦਾ ਚਾਲਕ ਕੈਮਰਾ ਸਾਹਮਣੇ ਆਇਆ, ਪਹਿਲੀ ਵਾਰ ਕੈਮਰੇ ਸਾਹਮਣੇ ਆ ਕੇ ਉਸ ਦੇ ਵੱਲੋਂ ਖੁਲਾਸੇ ਕੀਤੇ ਗਏ ਔਰ ਰੇਹੜਾ ਵੀ ਜਿਹੜਾ ਇਹ ਪੁਲਿਸ ਦੇ ਵੱਲੋਂ ਲੈ ਲਿਆ ਗਿਆ, ਜ਼ਬਤ ਕਰ ਲਿਆ ਗਿਆ। ਤਾਂ ਦੱਸ ਦੇ ਕਿ ਰੇਹੜਾ ਵੀ ਪੁਲਿਸ ਨੇ ਜ਼ਬਤ ਕਰ ਲਿਆ ਔਰ ਰੇਹੜੇ ਦਾ ਮਾਲਕ ਹੁਣ ਸਾਹਮਣੇ ਆਇਆ, ਕਿਉਂਕਿ ਜਿਵੇਂ ਜਿਵੇਂ ਪੁਲਿਸ ਦੱਸ ਰਹੀ ਹੈ, ਜਿਵੇਂ ਜਿਵੇਂ ਪੁਲਿਸ ਜਿਹੜਾ ਪੁਲਿਸ ਅਧਿਕਾਰੀ ਜਿਵੇਂ ਜਿਵੇਂ ਸੀਸੀਟੀਵੀ ਫੁਟੇਜ ਜਿਹੜੀਆਂ ਰਿਲੀਜ਼ ਕਰ ਰਹੇ ਨੇ, ਮੀਡੀਆ ਦੇ ਵਿੱਚ ਲਿਆ ਰਹੇ ਨੇ ਔਰ ਉਸ ਤੋਂ ਬਾਅਦ ਸਾਰੇ ਦਾਅਵੇ ਜਿੰਨੇ ਵੀ ਦਾਅਵੇ ਹੁਣ ਤੱਕ ਕੀਤੇ ਗਏ ਸਾਰੇ ਪੁਲਿਸ ਦੇ ਵੱਲੋਂ ਕੀਤੇ ਗਏ ਔਰ ਪੁਲਿਸ ਜਿਵੇਂ ਜਿਵੇਂ ਦਾਅਵੇ ਕਰਦੀ ਹੈ ਉਹ ਸਾਰੇ ਦਾਅਵਿਆਂ ਨੂੰ ਤੁਹਾਡੇ ਅੱਗੇ ਲਿਆ ਕੇ ਅਸੀਂ ਰੱਖ ਰਹੇ ਹਾਂ, ਦੱਸ ਰਹੇ ਹਾਂ। ਤਾਂ ਦੇਖ ਸਕਦੇ ਹੋ, ਹਾਲਾਂਕਿ ਅਸੀਂ ਕੋਈ ਕਨਫਰਮੇਸ਼ਨ ਨਹੀਂ ਕਰਦੇ ਕਿ ਇਹ ਸ਼ਖਸ ਅੰਮ੍ਰਿਤਪਾਲ ਸਿੰਘ ਹੈ ਜਾਂ ਕੋਈ ਹੋਰ ਹੈ, ਇਸ ਦੇ ਬਾਰੇ ਅਸੀਂ ਕੁਝ ਨਹੀਂ ਕਹਿੰਦੇ, ਪਰ ਪੰਜਾਬ ਪੁਲਿਸ ਜਿਹੜਾ ਕਹਿ ਰਹੀ ਹੈ, ਪੰਜਾਬ ਪੁਲਿਸ ਕਹਿ ਰਹੀ ਹੈ, ਜਿਵੇਂ ਜਿਵੇਂ ਪੁਲਿਸ ਕਹਿ ਰਹੀ ਹੈ ਉਹ ਤੁਹਾਨੂੰ ਅਸੀਂ ਸੁਣਾ ਰਹੇ ਹਾਂ। ਤਾਂ ਦੱਸ ਦਈਏ ਕਿ ਹੁਣ ਪੁਲਿਸ ਦਾ ਦਾਅਵਾ ਹੈ ਕਿ ਇਹ ਸ਼ਖਸ ਅੰਮ੍ਰਿਤਪਾਲ ਸਿੰਘ ਔਰ ਪੱਪਲਪ੍ਰੀਤ ਸਿੰਘ ਹੈ। ਤਾਂ ਰੇਹੜੇ ਦਾ ਮਾਲਕ ਕੀ ਕਹਿ ਰਿਹਾ ਹੈ ਉਹ ਸੁਣਾਉਣਾ ਤੁਹਾਨੂੰ।
ਸਰ, ਮੈਂ ਰੇਹੜੀ ਚਲਾਉਣਾ ਮੋਟਰਸਾਈਕਲ ਵਾਲੀ।
ਹਾਂਜੀ।
ਜਦੋਂ ਮੈਂ ਆਪਣੇ ਘਰ ਤੋਂ ਮਹਿਤਪੁਰ ਨੂੰ ਜਾਂਦਾ ਸੀ, ਰਸਤੇ ਵਿੱਚ ਦੋ ਮੁੰਡੇ ਖੜ੍ਹੇ ਸੀ। ਉਹ ਮੈਨੂੰ ਕਹਿੰਦੇ ਵੀ ਸਾਡੀ ਮ- ਮੋਟਰਸਾਈਕਲ ਪੈਂਚਰ ਹੋ ਗਿਆ ਅਤੇ ਸਾਨੂੰ ਪੈਂਚਰ ਵਾਲੀ ਦੁਕਾਨ ਤੱਕ ਲੈ ਜਾ।
ਹੂੰ
ਮੈਂ ਉਹਨਾਂ ਨੂੰ ਉੱਥੋਂ ਲੱਦਿਆ ਗੱਡੀ ਦੇ ਵਿੱਚ ਮੋਟਰਸਾਈਕਲ, ਉਹ ਵੀ ਵਿੱਚੇ ਬੈਠ ਗਏ। ਮੈਂ ਪੈਂਚਰ ਵਾਲੀ ਦੁਕਾਨ 'ਤੇ ਮਹਿਤਪੁਰ ਲਾ ਦਿੱਤਾ।
ਹੂੰ ਹੂੰ ਤੇ ਉਸ ਤੋਂ ਬਾਅਦ ਜਦੋਂ ਤੁਹਾਡੀ ਫੋਟੋ ਵਾਇਰਲ ਹੋਈ, ਤੁਹਾਨੂੰ ਪਤਾ ਸੀਗਾ ਕਿ ਉਹ ਅੰਮ੍ਰਿਤਪਾਲ ਸਿੰਘ?
ਨਹੀਂ ਸਰ।
ਅੱਛਾ, ਉਸ ਤੋਂ ਪਹਿਲਾਂ ਕਦੀ ਸੁਣਿਆ ਉਹਦੇ ਬਾਰੇ?
ਨਹੀਂ ਸਰ।
ਉਸ ਤੋਂ ਬਾਅਦ ਵੀ ਤੁਸੀਂ ਤੁਹਾਨੂੰ ਲੱਗਿਆ ਨਹੀਂ ਕਿ ਉਹ ਹੈ?
ਬਾਅਦ 'ਚ ਹੀ ਪਤਾ ਲੱਗਾ ਵਾ, ਵੀ ਪਹਿਲਾਂ ਨਹੀਂ ਸੀ ਪਤਾ ਵੀ।
ਹੂੰ ਹੂੰ ਤੇ ਜਿੱਥੋਂ ਤੁਸੀਂ ਨਿਕਲੇ ਅ, ਉੱਥੇ ਪੁਲਿਸ ਸੀਗੀ?
ਹਾਂਜੀ। ਗੱਡੀਆਂ ਤਾਂ ਆਉਂਦੀਆਂ ਜਾਂਦੀਆਂ ਸੀ, ਪਰ ਇੱਦਾਂ ਕੋਈ ਖੜ੍ਹਾ ਖੁੜ੍ਹਾ ਤਾਂ ਨਹੀਂ ਸੀ।
ਕਿਸ ਚੈੱਕ ਨਹੀਂ ਕੀਤਾ?
ਨਹੀਂ।
ਪੈਸੇ ਕਿੰਨੇ ਦਿੱਤੇ ਤੁਹਾਨੂੰ ਉਹਨਾਂ ਨੇ?
ਸੌ ਰੁਪਈਆ ਦਿੱਤਾ ਜੀ।
ਜਿਹੜੇ ਉਹ ਲੋਕੀ ਕਹਿ ਰਹੇ ਸੀ ਫੋਟੋ ਨਕਲੀ ਹੈ, ਤੁਸੀਂ ਸੀਗੇ ਨਾ ਉਹਦੇ 'ਚ? ਲੇ- ਕਈ ਲੋਕ ਐਦਾਂ ਕਹਿਣ ਲੱਗੇ ਕਿ ਇਹ ਫੋਟੋ ਨਕਲੀ ਬਣਾਈ ਹੈ, ਐਦਾਂ ਉਦਾਂ, ਤੁਸੀਂ ਨਿਕਲ ਰਹੇ ਸੀ।
ਨਹੀਂ, ਉਹ ਗੱਡੀ ਰੇਹੜੀ ਮੇਰੀ ਸੀ ਜੀ, ਚਲਾਉਂਦਾ ਮੈਂ ਸੀ।
ਹਾਂ ਹਾਂ, ਤੁਸੀਂ ਚਲਾਇਓ, ਠੀਕ ਹੈ, thank you.
ਹਾਂਜੀ। Sir, ਮੈਂ ਰੇਹੜੀ ਚਲਾਉਂਦਾ ਮੋਟਰਸਾਈਕਲ ਵਾਲੀ।
ਹਾਂਜੀ।
ਜਦੋਂ ਮੈਂ ਆਪਣੇ ਘਰ ਤੋਂ ਮਹਿਤਪੁਰ ਨੂੰ ਜਾਂਦਾ ਸੀ, ਰਸਤੇ ਵਿੱਚ ਦੋ ਮੁੰਡੇ ਖੜ੍ਹੇ ਸੀ। ਉਹ ਮੈਨੂੰ ਕਹਿੰਦੇ ਵੀ ਸਾਡੀ ਮ- ਮੋਟਰਸਾਈਕਲ ਪੈਂਚਰ ਹੋ ਗਿਆ ਅਤੇ ਸਾਨੂੰ ਪੈਂਚਰ ਵਾਲੀ ਦੁਕਾਨ ਤੱਕ ਲੈ ਜਾ।
ਹੂੰ
ਮੈਂ ਉਹਨਾਂ ਨੂੰ ਉੱਥੋਂ ਲੱਦਿਆ ਗੱਡੀ ਦੇ ਵਿੱਚ ਮੋਟਰਸਾਈਕਲ, ਉਹ ਵੀ ਵਿੱਚੇ ਬੈਠ ਗਏ। ਮੈਂ ਪੈਂਚਰ ਵਾਲੀ ਦੁਕਾਨ 'ਤੇ ਮਹਿਤਪੁਰ ਲਾ ਦਿੱਤਾ।
ਹੂੰ ਹੂੰ ਤੇ ਉਸ ਤੋਂ ਬਾਅਦ ਜਦੋਂ ਤੁਹਾਡੀ ਫੋਟੋ ਵਾਇਰਲ ਹੋਈ, ਤੁਹਾਨੂੰ ਪਤਾ ਸੀਗਾ ਕਿ ਉਹ ਅੰਮ੍ਰਿਤਪਾਲ ਸਿੰਘ?
ਨਹੀਂ ਸਰ।
ਅੱਛਾ, ਉਸ ਤੋਂ ਪਹਿਲਾਂ ਕਦੀ ਸੁਣਿਆ ਉਹਦੇ ਬਾਰੇ?
ਨਹੀਂ ਸਰ।
ਉਸ ਤੋਂ ਬਾਅਦ ਵੀ ਤੁਸੀਂ ਤੁਹਾਨੂੰ ਲੱਗਿਆ ਨਹੀਂ ਕਿ ਉਹ ਹੈ?
ਬਾਅਦ 'ਚ ਹੀ ਪਤਾ ਲੱਗਾ ਵਾ, ਵੀ ਪਹਿਲਾਂ ਨਹੀਂ ਸੀ ਪਤਾ ਵੀ।
ਹੂੰ ਹੂੰ ਤੇ ਜਿੱਥੋਂ ਤੁਸੀਂ ਨਿਕਲੇ ਅ, ਉੱਥੇ ਪੁਲਿਸ ਸੀਗੀ?
ਹਾਂਜੀ। ਗੱਡੀਆਂ ਤਾਂ ਆਉਂਦੀਆਂ ਜਾਂਦੀਆਂ ਸੀ, ਪਰ ਇੱਦਾਂ ਕੋਈ ਖੜ੍ਹਾ ਖੁੜ੍ਹਾ ਤਾਂ ਨਹੀਂ ਸੀ।
ਕਿਸ ਚੈੱਕ ਨਹੀਂ ਕੀਤਾ?
ਨਹੀਂ।
ਪੈਸੇ ਕਿੰਨੇ ਦਿੱਤੇ ਤੁਹਾਨੂੰ ਉਹਨਾਂ ਨੇ?
ਸੌ ਰੁਪਈਆ ਦਿੱਤਾ ਜੀ।
ਜਿਹੜੇ ਉਹ ਲੋਕੀ ਕਹਿ ਰਹੇ ਸੀ ਫੋਟੋ ਨਕਲੀ ਹੈ, ਤੁਸੀਂ ਸੀਗੇ ਨਾ ਉਹਦੇ 'ਚ? ਲੇ- ਕਈ ਲੋਕ ਐਦਾਂ ਕਹਿਣ ਲੱਗੇ ਕਿ ਇਹ ਫੋਟੋ ਨਕਲੀ ਬਣਾਈ ਹੈ, ਐਦਾਂ ਉਦਾਂ, ਤੁਸੀਂ ਨਿਕਲ ਰਹੇ ਸੀ।
ਨਹੀਂ, ਉਹ ਗੱਡੀ ਰੇਹੜੀ ਮੇਰੀ ਸੀ ਜੀ, ਚਲਾਉਂਦਾ ਮੈਂ ਸੀ।
ਹਾਂ ਹਾਂ, ਤੁਸੀਂ ਚਲਾਇਓ, ਠੀਕ ਹੈ, thank you.
ਹਾਂਜੀ। Sir, ਮੈਂ ਰੇਹੜੀ ਚਲਾਉਂਦਾ ਮੋਟਰਸਾਈਕਲ ਵਾਲੀ।
ਹਾਂਜੀ।
ਜਦੋਂ ਮੈਂ ਆਪਣੇ ਘਰ ਤੋਂ ਮਹਿਤਪੁਰ ਨੂੰ ਜਾਂਦਾ ਸੀ, ਰਸਤੇ ਵਿੱਚ ਦੋ ਮੁੰਡੇ ਖੜ੍ਹੇ ਸੀ। ਉਹ ਮੈਨੂੰ ਕਹਿੰਦੇ ਵੀ ਸਾਡੀ ਮ- ਮੋਟਰਸਾਈਕਲ ਪੈਂਚਰ ਹੋ ਗਿਆ ਅਤੇ ਸਾਨੂੰ ਪੈਂਚਰ ਵਾਲੀ ਦੁਕਾਨ ਤੱਕ ਲੈ ਜਾ।
ਹੂੰ
ਮੈਂ ਉਹਨਾਂ ਨੂੰ ਉੱਥੋਂ ਲੱਦਿਆ ਗੱਡੀ ਦੇ ਵਿੱਚ ਮੋਟਰਸਾਈਕਲ, ਉਹ ਵੀ ਵਿੱਚੇ ਬੈਠ ਗਏ। ਮੈਂ ਪੈਂਚਰ ਵਾਲੀ ਦੁਕਾਨ 'ਤੇ ਮਹਿਤਪੁਰ ਲਾ ਦਿੱਤਾ।
ਹੂੰ ਹੂੰ ਤੇ ਉਸ ਤੋਂ ਬਾਅਦ ਜਦੋਂ ਤੁਹਾਡੀ ਫੋਟੋ ਵਾਇਰਲ ਹੋਈ, ਤੁਹਾਨੂੰ ਪਤਾ ਸੀਗਾ ਕਿ ਉਹ ਅੰਮ੍ਰਿਤਪਾਲ ਸਿੰਘ?
ਨਹੀਂ ਸਰ।
ਅੱਛਾ, ਉਸ ਤੋਂ ਪਹਿਲਾਂ ਕਦੀ ਸੁਣਿਆ ਉਹਦੇ ਬਾਰੇ?
ਨਹੀਂ ਸਰ।
ਉਸ ਤੋਂ ਬਾਅਦ ਵੀ ਤੁਸੀਂ ਤੁਹਾਨੂੰ ਲੱਗਿਆ ਨਹੀਂ ਕਿ ਉਹ ਹੈ?
ਬਾਅਦ 'ਚ ਹੀ ਪਤਾ ਲੱਗਾ ਵਾ, ਵੀ ਪਹਿਲਾਂ ਨਹੀਂ ਸੀ ਪਤਾ ਵੀ।
ਹੂੰ ਹੂੰ ਤੇ ਜਿੱਥੋਂ ਤੁਸੀਂ ਨਿਕਲੇ ਅ, ਉੱਥੇ ਪੁਲਿਸ ਸੀਗੀ?
ਹਾਂਜੀ। ਗੱਡੀਆਂ ਤਾਂ ਆਉਂਦੀਆਂ ਜਾਂਦੀਆਂ ਸੀ, ਪਰ ਇੱਦਾਂ ਕੋਈ ਖੜ੍ਹਾ ਖੁੜ੍ਹਾ ਤਾਂ ਨਹੀਂ ਸੀ।
ਕਿਸ ਚੈੱਕ ਨਹੀਂ ਕੀਤਾ?
ਨਹੀਂ।
ਪੈਸੇ ਕਿੰਨੇ ਦਿੱਤੇ ਤੁਹਾਨੂੰ ਉਹਨਾਂ ਨੇ?
ਸੌ ਰੁਪਈਆ ਦਿੱਤਾ ਜੀ।
ਜਿਹੜੇ ਉਹ ਲੋਕੀ ਕਹਿ ਰਹੇ ਸੀ ਫੋਟੋ ਨਕਲੀ ਹੈ, ਤੁਸੀਂ ਸੀਗੇ ਨਾ ਉਹਦੇ 'ਚ? ਲੇ- ਕਈ ਲੋਕ ਐਦਾਂ ਕਹਿਣ ਲੱਗੇ ਕਿ ਇਹ ਫੋਟੋ ਨਕਲੀ ਬਣਾਈ ਹੈ, ਐਦਾਂ ਉਦਾਂ, ਤੁਸੀਂ ਨਿਕਲ ਰਹੇ ਸੀ।
ਨਹੀਂ, ਉਹ ਗੱਡੀ ਰੇਹੜੀ ਮੇਰੀ ਸੀ ਜੀ, ਚਲਾਉਂਦਾ ਮੈਂ ਸੀ।
ਹਾਂ ਹਾਂ, ਤੁਸੀਂ ਚਲਾਇਓ, ਠੀਕ ਹੈ, thank you.
ਹਾਂਜੀ। Sir, ਮੈਂ ਰੇਹੜੀ ਚਲਾਉਂਦਾ ਮੋਟਰਸਾਈਕਲ ਵਾਲੀ।
ਹਾਂਜੀ।
ਜਦੋਂ ਮੈਂ ਆਪਣੇ ਘਰ ਤੋਂ ਮਹਿਤਪੁਰ ਨੂੰ ਜਾਂਦਾ ਸੀ, ਰਸਤੇ ਵਿੱਚ ਦੋ ਮੁੰਡੇ ਖੜ੍ਹੇ ਸੀ। ਉਹ ਮੈਨੂੰ ਕਹਿੰਦੇ ਵੀ ਸਾਡੀ ਮ- ਮੋਟਰਸਾਈਕਲ ਪੈਂਚਰ ਹੋ ਗਿਆ ਅਤੇ ਸਾਨੂੰ ਪੈਂਚਰ ਵਾਲੀ ਦੁਕਾਨ ਤੱਕ ਲੈ ਜਾ।
ਹੂੰ
ਮੈਂ ਉਹਨਾਂ ਨੂੰ ਉੱਥੋਂ ਲੱਦਿਆ ਗੱਡੀ ਦੇ ਵਿੱਚ ਮੋਟਰਸਾਈਕਲ, ਉਹ ਵੀ ਵਿੱਚੇ ਬੈਠ ਗਏ। ਮੈਂ ਪੈਂਚਰ ਵਾਲੀ ਦੁਕਾਨ 'ਤੇ ਮਹਿਤਪੁਰ ਲਾ ਦਿੱਤਾ।
ਹੂੰ ਹੂੰ ਤੇ ਉਸ ਤੋਂ ਬਾਅਦ ਜਦੋਂ ਤੁਹਾਡੀ ਫੋਟੋ ਵਾਇਰਲ ਹੋਈ, ਤੁਹਾਨੂੰ ਪਤਾ ਸੀਗਾ ਕਿ ਉਹ ਅੰਮ੍ਰਿਤਪਾਲ ਸਿੰਘ?
ਨਹੀਂ ਸਰ।
ਅੱਛਾ, ਉਸ ਤੋਂ ਪਹਿਲਾਂ ਕਦੀ ਸੁਣਿਆ ਉਹਦੇ ਬਾਰੇ?
ਨਹੀਂ ਸਰ।
ਉਸ ਤੋਂ ਬਾਅਦ ਵੀ ਤੁਸੀਂ ਤੁਹਾਨੂੰ ਲੱਗਿਆ ਨਹੀਂ ਕਿ ਉਹ ਹੈ?
ਬਾਅਦ 'ਚ ਹੀ ਪਤਾ ਲੱਗਾ ਵਾ, ਵੀ ਪਹਿਲਾਂ ਨਹੀਂ ਸੀ ਪਤਾ ਵੀ।
ਹੂੰ ਹੂੰ ਹੂੰ।
ਹਾਂਜੀ।
ਤੇ ਜਿੱਥੋਂ ਤੁਸੀਂ ਨਿਕਲੇ ਅਹ, ਉੱਥੇ ਪੁਲਿਸ ਸੀਗੀ?
ਗੱਡੀਆਂ ਤਾਂ ਆਉਂਦੀਆਂ ਜਾਂਦੀਆਂ ਸੀ, ਪਰ ਇੱਦਾਂ ਕੋਈ ਖੜਾ ਖੁੜਾ ਤਾਂ ਨਹੀਂ ਸੀ।
ਕਿਸ ਚੈੱਕ ਨਹੀਂ ਕੀਤਾ?
ਨਹੀਂ।
ਪੈਸੇ ਕਿੰਨੇ ਦਿੱਤੇ ਤੁਹਾਨੂੰ ਉਹਨਾਂ ਨੇ?
ਸੌ ਰੁਪਈਆ ਦਿੱਤਾ ਜੀ।
ਜਿਹੜੇ ਉਹ ਲੋਕੀ ਕਹਿ ਰਹੇ ਸੀ ਫੋਟੋ ਨਕਲੀ ਹੈ, ਤੁਸੀਂ ਸੀਗੇ ਨਾ ਉਹਦੇ 'ਚ? ਲੇ- ਕਈ ਲੋਕ ਐਦਾਂ ਕਹਿਣ ਲੱਗੇ ਕਿ ਇਹ ਫੋਟੋ ਨਕਲੀ ਬਣਾਈ ਹੈ, ਐਦਾਂ ਉਦਾਂ, ਤੁਸੀਂ ਨਿਕਲ ਰਹੇ ਸੀ।
ਨਹੀਂ, ਉਹ ਗੱਡੀ ਰੇਹੜੀ ਮੇਰੀ ਸੀ ਜੀ, ਚਲਾਉਂਦਾ ਮੈਂ ਸੀ।
ਹਾਂ ਹਾਂ, ਤੁਸੀਂ ਚਲਾਇਓ, ਠੀਕ ਹੈ, Thank you.
ਹਾਂਜੀ। Sir, ਮੈਂ ਰੇਹੜੀ ਚਲਾਉਂਦਾ ਮੋਟਰਸਾਈਕਲ ਵਾਲੀ।
ਹਾਂਜੀ।
ਜਦੋਂ ਮੈਂ ਆਪਣੇ ਘਰ ਤੋਂ ਮਹਿਤਪੁਰ ਨੂੰ ਜਾਂਦਾ ਸੀ, ਰਸਤੇ ਵਿੱਚ ਦੋ ਮੁੰਡੇ ਖੜ੍ਹੇ ਸੀ। ਉਹ ਮੈਨੂੰ ਕਹਿੰਦੇ ਵੀ ਸਾਡੀ ਮ- ਮੋਟਰਸਾਈਕਲ ਪੈਂਚਰ ਹੋ ਗਿਆ ਅਤੇ ਸਾਨੂੰ ਪੈਂਚਰ ਵਾਲੀ ਦੁਕਾਨ ਤੱਕ ਲੈ ਜਾ।
ਹੂੰ
ਮੈਂ ਉਹਨਾਂ ਨੂੰ ਉੱਥੋਂ ਲੱਦਿਆ ਗੱਡੀ ਦੇ ਵਿੱਚ ਮੋਟਰਸਾਈਕਲ, ਉਹ ਵੀ ਵਿੱਚੇ ਬੈਠ ਗਏ। ਮੈਂ ਪੈਂਚਰ ਵਾਲੀ ਦੁਕਾਨ 'ਤੇ ਮਹਿਤਪੁਰ ਲਾ ਦਿੱਤਾ।
ਹੂੰ ਹੂੰ ਤੇ ਉਸ ਤੋਂ ਬਾਅਦ ਜਦੋਂ ਤੁਹਾਡੀ ਫੋਟੋ ਵਾਇਰਲ ਹੋਈ, ਤੁਹਾਨੂੰ ਪਤਾ ਸੀਗਾ ਕਿ ਉਹ ਅੰਮ੍ਰਿਤਪਾਲ ਸਿੰਘ?
ਨਹੀਂ ਸਰ।
ਅੱਛਾ, ਉਸ ਤੋਂ ਪਹਿਲਾਂ ਕਦੀ ਸੁਣਿਆ ਉਹਦੇ ਬਾਰੇ?
ਨਹੀਂ ਸਰ।
ਉਸ ਤੋਂ ਬਾਅਦ ਵੀ ਤੁਸੀਂ ਤੁਹਾਨੂੰ ਲੱਗਿਆ ਨਹੀਂ ਕਿ ਉਹ ਹੈ?
ਬਾਅਦ 'ਚ ਹੀ ਪਤਾ ਲੱਗਾ ਵਾ, ਵੀ ਪਹਿਲਾਂ ਨਹੀਂ ਸੀ ਪਤਾ ਵੀ।
ਹੂੰ ਹੂੰ ਹੂੰ।
ਹਾਂਜੀ।
ਤੇ ਜਿੱਥੋਂ ਤੁਸੀਂ ਨਿਕਲੇ ਅਹ, ਉੱਥੇ ਪੁਲਿਸ ਸੀਗੀ?
ਗੱਡੀਆਂ ਤਾਂ ਆਉਂਦੀਆਂ ਜਾਂਦੀਆਂ ਸੀ, ਪਰ ਇੱਦਾਂ ਕੋਈ ਖੜਾ ਖੁੜਾ ਤਾਂ ਨਹੀਂ ਸੀ।
ਕਿਸ ਚੈੱਕ ਨਹੀਂ ਕੀਤਾ?
ਨਹੀਂ।
ਪੈਸੇ ਕਿੰਨੇ ਦਿੱਤੇ ਤੁਹਾਨੂੰ ਉਹਨਾਂ ਨੇ?
ਸੌ ਰੁਪਈਆ ਦਿੱਤਾ ਜੀ।
ਜਿਹੜੇ ਉਹ ਲੋਕੀ ਕਹਿ ਰਹੇ ਸੀ ਫੋਟੋ ਨਕਲੀ ਹੈ, ਤੁਸੀਂ ਸੀਗੇ ਨਾ ਉਹਦੇ 'ਚ? ਲੇ- ਕਈ ਲੋਕ ਐਦਾਂ ਕਹਿਣ ਲੱਗੇ ਕਿ ਇਹ ਫੋਟੋ ਨਕਲੀ ਬਣਾਈ ਹੈ, ਐਦਾਂ ਉਦਾਂ, ਤੁਸੀਂ ਨਿਕਲ ਰਹੇ ਸੀ।
ਨਹੀਂ, ਉਹ ਗੱਡੀ ਰੇਹੜੀ ਮੇਰੀ ਸੀ ਜੀ, ਚਲਾਉਂਦਾ ਮੈਂ ਸੀ।
ਹਾਂ ਹਾਂ, ਤੁਸੀਂ ਚਲਾਇਓ, ਠੀਕ ਹੈ, Thank you.
ਹਾਂਜੀ। Sir, ਮੈਂ ਰੇਹੜੀ ਚਲਾਉਂਦਾ ਮੋਟਰਸਾਈਕਲ ਵਾਲੀ।
ਹਾਂਜੀ।
ਜਦੋਂ ਮੈਂ ਆਪਣੇ ਘਰ ਤੋਂ ਮਹਿਤਪੁਰ ਨੂੰ ਜਾਂਦਾ ਸੀ, ਰਸਤੇ ਵਿੱਚ ਦੋ ਮੁੰਡੇ ਖੜ੍ਹੇ ਸੀ। ਉਹ ਮੈਨੂੰ ਕਹਿੰਦੇ ਵੀ ਸਾਡੀ ਮ- ਮੋਟਰਸਾਈਕਲ ਪੈਂਚਰ ਹੋ ਗਿਆ ਅਤੇ ਸਾਨੂੰ ਪੈਂਚਰ ਵਾਲੀ ਦੁਕਾਨ ਤੱਕ ਲੈ ਜਾ।
ਹੂੰ
ਮੈਂ ਉਹਨਾਂ ਨੂੰ ਉੱਥੋਂ ਲੱਦਿਆ ਗੱਡੀ ਦੇ ਵਿੱਚ ਮੋਟਰਸਾਈਕਲ, ਉਹ ਵੀ ਵਿੱਚੇ ਬੈਠ ਗਏ। ਮੈਂ ਪੈਂਚਰ ਵਾਲੀ ਦੁਕਾਨ 'ਤੇ ਮਹਿਤਪੁਰ ਲਾ ਦਿੱਤਾ।
ਹੂੰ ਹੂੰ ਤੇ ਉਸ ਤੋਂ ਬਾਅਦ ਜਦੋਂ ਤੁਹਾਡੀ ਫੋਟੋ ਵਾਇਰਲ ਹੋਈ, ਤੁਹਾਨੂੰ ਪਤਾ ਸੀਗਾ ਕਿ ਉਹ ਅੰਮ੍ਰਿਤਪਾਲ ਸਿੰਘ?
ਨਹੀਂ ਸਰ।
ਅੱਛਾ, ਉਸ ਤੋਂ ਪਹਿਲਾਂ ਕਦੀ ਸੁਣਿਆ ਉਹਦੇ ਬਾਰੇ?
ਨਹੀਂ ਸਰ।
ਉਸ ਤੋਂ ਬਾਅਦ ਵੀ ਤੁਸੀਂ ਤੁਹਾਨੂੰ ਲੱਗਿਆ ਨਹੀਂ ਕਿ ਉਹ ਹੈ?
ਬਾਅਦ 'ਚ ਹੀ ਪਤਾ ਲੱਗਾ ਵਾ, ਵੀ ਪਹਿਲਾਂ ਨਹੀਂ ਸੀ ਪਤਾ ਵੀ।
ਹੂੰ ਹੂੰ ਹੂੰ।
ਹਾਂਜੀ।
ਤੇ ਜਿੱਥੋਂ ਤੁਸੀਂ ਨਿਕਲੇ ਅਹ, ਉੱਥੇ ਪੁਲਿਸ ਸੀਗੀ?
ਗੱਡੀਆਂ ਤਾਂ ਆਉਂਦੀਆਂ ਜਾਂਦੀਆਂ ਸੀ, ਪਰ ਇੱਦਾਂ ਕੋਈ ਖੜਾ ਖੁੜਾ ਤਾਂ ਨਹੀਂ ਸੀ।
ਕਿਸ ਚੈੱਕ ਨਹੀਂ ਕੀਤਾ?
ਨਹੀਂ।
ਪੈਸੇ ਕਿੰਨੇ ਦਿੱਤੇ ਤੁਹਾਨੂੰ ਉਹਨਾਂ ਨੇ?
ਸੌ ਰੁਪਈਆ ਦਿੱਤਾ ਜੀ।
ਜਿਹੜੇ ਉਹ ਲੋਕੀ ਕਹਿ ਰਹੇ ਸੀ ਫੋਟੋ ਨਕਲੀ ਹੈ, ਤੁਸੀਂ ਸੀਗੇ ਨਾ ਉਹਦੇ 'ਚ? ਲੇ- ਕਈ ਲੋਕ ਐਦਾਂ ਕਹਿਣ ਲੱਗੇ ਕਿ ਇਹ ਫੋਟੋ ਨਕਲੀ ਬਣਾਈ ਹੈ, ਐਦਾਂ ਉਦਾਂ, ਤੁਸੀਂ ਨਿਕਲ ਰਹੇ ਸੀ।
ਨਹੀਂ, ਉਹ ਗੱਡੀ ਰੇਹੜੀ ਮੇਰੀ ਸੀ ਜੀ, ਚਲਾਉਂਦਾ ਮੈਂ ਸੀ।
ਹਾਂ ਹਾਂ, ਤੁਸੀਂ ਚਲਾਇਓ, ਠੀਕ ਹੈ, Thank you.
ਹਾਂਜੀ। Sir, ਮੈਂ ਰੇਹੜੀ ਚਲਾਉਂਦਾ ਮੋਟਰਸਾਈਕਲ ਵਾਲੀ।
ਹਾਂਜੀ।
ਜਦੋਂ ਮੈਂ ਆਪਣੇ ਘਰ ਤੋਂ ਮਹਿਤਪੁਰ ਨੂੰ ਜਾਂਦਾ ਸੀ, ਰਸਤੇ ਵਿੱਚ ਦੋ ਮੁੰਡੇ ਖੜ੍ਹੇ ਸੀ। ਉਹ ਮੈਨੂੰ ਕਹਿੰਦੇ ਵੀ ਸਾਡੀ ਮ- ਮੋਟਰਸਾਈਕਲ ਪੈਂਚਰ ਹੋ ਗਿਆ ਅਤੇ ਸਾਨੂੰ ਪੈਂਚਰ ਵਾਲੀ ਦੁਕਾਨ ਤੱਕ ਲੈ ਜਾ।
ਹੂੰ
ਮੈਂ ਉਹਨਾਂ ਨੂੰ ਉੱਥੋਂ ਲੱਦਿਆ ਗੱਡੀ ਦੇ ਵਿੱਚ ਮੋਟਰਸਾਈਕਲ, ਉਹ ਵੀ ਵਿੱਚੇ ਬੈਠ ਗਏ। ਮੈਂ ਪੈਂਚਰ ਵਾਲੀ ਦੁਕਾਨ 'ਤੇ ਮਹਿਤਪੁਰ ਲਾ ਦਿੱਤਾ।
ਹੂੰ ਹੂੰ ਤੇ ਉਸ ਤੋਂ ਬਾਅਦ ਜਦੋਂ ਤੁਹਾਡੀ ਫੋਟੋ ਵਾਇਰਲ ਹੋਈ, ਤੁਹਾਨੂੰ ਪਤਾ ਸੀਗਾ ਕਿ ਉਹ ਅੰਮ੍ਰਿਤਪਾਲ ਸਿੰਘ?
ਨਹੀਂ ਸਰ।
ਅੱਛਾ, ਉਸ ਤੋਂ ਪਹਿਲਾਂ ਕਦੀ ਸੁਣਿਆ ਉਹਦੇ ਬਾਰੇ?
ਨਹੀਂ ਸਰ।
ਉਸ ਤੋਂ ਬਾਅਦ ਵੀ ਤੁਸੀਂ ਤੁਹਾਨੂੰ ਲੱਗਿਆ ਨਹੀਂ ਕਿ ਉਹ ਹੈ?
ਬਾਅਦ 'ਚ ਹੀ ਪਤਾ ਲੱਗਾ ਵਾ, ਵੀ ਪਹਿਲਾਂ ਨਹੀਂ ਸੀ ਪਤਾ ਵੀ।
ਹੂੰ ਹੂੰ ਹੂੰ।
ਹਾਂਜੀ।
ਤੇ ਜਿੱਥੋਂ ਤੁਸੀਂ ਨਿਕਲੇ ਅਹ, ਉੱਥੇ ਪੁਲਿਸ ਸੀਗੀ?
ਗੱਡੀਆਂ ਤਾਂ ਆਉਂਦੀਆਂ ਜਾਂਦੀਆਂ ਸੀ, ਪਰ ਇੱਦਾਂ ਕੋਈ ਖੜਾ ਖੁੜਾ ਤਾਂ ਨਹੀਂ ਸੀ।
ਕਿਸ ਚੈੱਕ ਨਹੀਂ ਕੀਤਾ?
ਨਹੀਂ।
ਪੈਸੇ ਕਿੰਨੇ ਦਿੱਤੇ ਤੁਹਾਨੂੰ ਉਹਨਾਂ ਨੇ?
ਸੌ ਰੁਪਏ ਦਿੱਤਾ ਜੀ।
ਜਿਹੜੇ ਉਹ ਲੋਕੀ ਕਹਿ ਰਹੇ ਸੀ ਫੋਟੋ ਨਕਲੀ ਹੈ, ਤੁਸੀਂ ਸੀਗੇ ਨਾ ਉਹਦੇ 'ਚ? ਲੇ- ਕਈ ਲੋਕ ਐਦਾਂ ਕਹਿਣ ਲੱਗੇ ਕਿ ਇਹ ਫੋਟੋ ਨਕਲੀ ਬਣਾਈ ਹੈ, ਐਦਾਂ ਉਦਾਂ, ਤੁਸੀਂ ਨਿਕਲ ਰਹੇ ਸੀ।
ਨਹੀਂ, ਉਹ ਗੱਡੀ ਰੇਹੜੀ ਮੇਰੀ ਸੀ ਜੀ, ਚਲਾਉਂਦਾ ਮੈਂ ਸੀ।
ਹਾਂ ਹਾਂ, ਤੁਸੀਂ ਚਲਾ ਰਹੇ ਹੋ, ਠੀਕ ਹੈ, thank you.
ਹਾਂਜੀ Sir, ਮੈਂ ਰੇਹੜੀ ਚਲਾਉਂਦਾ ਮੋਟਰਸਾਈਕਲ ਵਾਲੀ।
ਹਾਂਜੀ।